Praise the Lord. ਸਭ ਕੋ ਜੈ ਮਸੀਹ ਕੀ। ਖੁਦਾਵੰਦ ਖੁਦਾ ਦਾ ਸ਼ੁਕਰ ਕਰਦੇ ਹਾਂ ਉਹਦੀ ਦਇਆ, ਉਹਦੀ ਮੁਹੱਬਤ ਦੇ ਵਾਸਤੇ ਔਰ ਅੱਜ ਦੇ ਇਸ ਅੱਛੇ ਸਮੇਂ ਦੇ ਲਈ। ਪਰਮੇਸ਼ਵਰ ਨੇ ਸਾਡੇ ਜੀਵਨ ਦੇ ਵਿੱਚ ਇੱਕ ਹੋਰ ਪਲ ਦਿੱਤਾ ਕਿ ਅਸੀਂ ਖੁਦਾ ਦੇ ਵਚਨ ਨੂੰ ਸਿੱਖ ਸਕੀਏ ਔਰ ਧੰਨਵਾਦ ਕਰਦੇ ਹਾਂ ਇਹ ਜਿਹੜੇ ਜਰੀਏ ਖੁਦਾਵੰਦ ਖੁਦਾ ਨੇ ਸਾਨੂੰ ਦਿੱਤੇ ਆ ਤਾਂ ਕਿ ਇਹਦੇ ਦੁਆਰਾ ਦੂਰ ਦੂਰ ਤੱਕ, ਦੁਨੀਆ ਦੇ ਕੋਨੇ-ਕੋਨੇ ਤੱਕ ਪ੍ਰਭੂ ਦਾ ਸੰਦੇਸ਼ ਪਹੁੰਚ ਸਕੇ। ਸੋ ਇਹ ਸਾਰੇ ਯੰਤਰ ਜੋ ਖੁਦਾ ਨੇ ਸਾਨੂੰ ਬਖਸ਼ੇ ਆ, ਉਹਦੇ ਲਈ ਵੀ ਖੁਦਾ ਦਾ ਧੰਨਵਾਦ ਕਰਦੇ ਹਾਂ। ਔਰ ਕਾਫੀ ਦਿਨਾਂ ਬਾਅਦ ਅੱਜ ਅਸੀਂ ਇਹ ਰਿਕਾਰਡਿੰਗ ਕਰਨ ਜਾ ਰਹੇ ਹਾਂ। ਸੋ ਖੁਦਾਵੰਦ ਖੁਦਾ ਦਾ ਇਹ ਵੀ ਧੰਨਵਾਦ ਹੈ ਕਿ ਖੁਦਾਵੰਦ ਖੁਦਾ ਨੇ ਬੀਤੇ ਦਿਨਾਂ ਦੇ ਵਿੱਚ ਬੇਸ਼ੱਕ ਅਸੀਂ ਇਹ ਰਿਕਾਰਡਿੰਗਾਂ ਨਹੀਂ ਕਰ ਸਕੇ, ਲੇਕਿਨ ਸਾਡੇ ਕੋਲ ਕੁਛ ਪਹਿਲਾਂ ਹੀ ਸੇਫ ਪਏ ਸੀਗੇ ਪ੍ਰੋਗਰਾਮ ਜਿਹੜੇ ਅਸੀਂ ਪਾਉਂਦੇ ਰਹੇ ਹਾਂ ਔਰ ਤੁਹਾਡੇ ਤੱਕ ਉਹ ਸਮੇਂ ਸਿਰ ਪਹੁੰਚਦੇ ਰਹੇ ਆ। ਇਹ ਵੀ ਖੁਦਾ ਦਾ ਇੱਕ ਬੜਾ ਵੱਡਾ ਖੁਦਾ ਦਾ ਅਨੁਗ੍ਰਹਿ ਸੀਗਾ। ਸੋ ਅਸੀਂ ਦੇਖਦੇ ਹਾਂ, ਅੱਜ ਸਿੱਖਾਂਗੇ ਅਸੀਂ ਕਿ ਖੁਦਾ ਦਾ ਪਵਿੱਤਰ ਵਚਨ ਜਿੱਥੋਂ ਵੀ ਅਸੀਂ ਪੜ੍ਹ ਲਈਏ, ਹਰ ਜਗ੍ਹਾ ਖੁਦਾਵੰਦ ਖੁਦਾ ਆਪਣੇ ਬਣਾਏ ਹੋਏ ਇਨਸਾਨ ਨੂੰ ਤਸੱਲੀ ਦੀਆਂ ਗੱਲਾਂ ਦੱਸਦਾ ਹੈ। ਇਨਸਾਨ ਪਾਪ ਨਾ ਕਰੇ ਇਸ ਲਈ ਡਾਂਟਦਾ ਵੀ ਹੈ, ਇਹ ਗਲਤ ਸੰਗਤੀ ਵਿੱਚ ਨਾ ਚਲਾ ਜਾਵੇ ਇਸ ਲਈ ਸਮਝਾਉਂਦਾ ਵੀ ਹੈ। ਗਲਤ ਸੰਗਤ ਵਿੱਚ ਜਾ ਕੇ ਅਗਰ ਇਹ ਅਹਿਸਾਸ ਕਰੇ ਕਿ ਮੈਂ ਗਲਤੀ ਕੀਤੀ ਆ ਔਰ ਆਪਣੇ ਪਾਪ ਨੂੰ ਮੰਨੇ, ਤੇ ਪਰਮੇਸ਼ਵਰ ਵਾਪਸ ਆਉਣ ਤੇ ਇਹਨੂੰ ਗਲ ਦੇ ਨਾਲ ਲਾਉਣ ਦੀ ਵੀ ਤਸੱਲੀ ਦਿੰਦਾ ਹੈ। ਪਰਮੇਸ਼ਵਰ ਦਾ ਵਚਨ ਇਹ ਤਸੱਲੀ ਦਿੰਦਾ ਹੈ ਕਿ ਤੇਰੇ ਪਾਪ ਕਿੱਡੇ ਵੀ ਘਿਨਾਉਣੇ ਕਿਉਂ ਨਾ ਹੋਣ, ਤੇਰੇ ਪਾਪ ਬੇਸ਼ੱਕ ਲਹੂ ਵਾਂਗੂ ਲਾਲ ਵੀ ਕਿਉਂ ਨਾ ਹੋਣ, ਇਹ ਹਿਮ ਵਾਂਗੂ ਸਫੇਦ ਹੋ ਜਾਣਗੇ। ਸੋ ਜਦੋਂ ਖੁਦਾਵੰਦ ਖੁਦਾ ਦੇ ਇਹਨਾਂ ਵਚਨਾਂ ਨੂੰ ਅਸੀਂ ਪੜ੍ਹਦੇ ਹਾਂ ਤੇ ਇਹ ਵਚਨ ਸਾਨੂੰ ਬਹੁਤ ਤਸੱਲੀ ਦਿੰਦੇ ਆ। ਲੇਕਿਨ ਇਹਨਾਂ ਤਸੱਲੀਆਂ ਦੇ ਪਿੱਛੇ ਕਦੇ ਵੀ ਅਸੀਂ ਇਹ ਨਹੀਂ ਸਮਝਣਾ ਕਿ ਖੁਦਾਵੰਦ ਖੁਦਾ ਜਦੋਂ ਐਡਾ ਮਾਫੀ ਦਾ ਦਾਤਾ ਆ ਔਰ ਏਡੀਆਂ ਏਡੀਆਂ ਮਾਫੀਆਂ ਦੇ ਦਿੰਦਾ ਆ ਤੇ ਫਿਰ ਅਸੀਂ ਗੁਨਾਹ ਕਰਨ ਦੇ ਵਿੱਚ ਲੱਗੇ ਰਹੀਏ। ਇਹ ਕਦੇ ਵੀ ਆਪਣੇ ਮਨ ਦੇ ਵਿੱਚ ਅਸੀਂ ਵਿਚਾਰ ਆਉਣ ਦੇਣਾ ਨਹੀਂ ਹੈ, ਕਿਉਂਕਿ ਇਹ ਸਾਰੇ ਦਾ ਸਾਰਾ ਵਿਚਾਰ ਦੁਸ਼ਟ ਵੱਲੋਂ ਹੁੰਦਾ ਆ ਤਾਂ ਕਿ ਅਸੀਂ ਪਾਪ ਕਰੀਏ ਤੇ ਪਰਮੇਸ਼ਵਰ ਸਾਡੇ ਤੋਂ ਅਲੱਗ ਹੋ ਜਾਵੇ। ਸੋ ਤੁਸੀਂ ਬਹੁਤ ਵਾਰ ਸੁਣਿਆ ਆ, ਪਾਪ ਹੀ ਆ ਜਿਹਨੇ ਸਾਨੂੰ ਪਰਮੇਸ਼ਵਰ ਤੋਂ ਅਲੱਗ ਕੀਤਾ ਹੋਇਆ ਆ। ਔਰ ਦੁਸ਼ਟ ਦੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਆ ਕਿ ਉਹ ਸਾਡੇ ਤੋਂ ਮੁੜ ਪਾਪ ਕਰਾਵੇ ਤਾਂ ਕਿ ਪਰਮੇਸ਼ਵਰ ਫਿਰ ਸਾਡੇ ਤੋਂ ਅਲੱਗ ਹੋ ਜਾਵੇ। ਔਰ ਖੁਦਾ ਦੇ ਵਚਨ ਨੂੰ ਅਸੀਂ ਧਿਆਨ 'ਚ ਰੱਖਣਾ, ਜਿਹੜਾ ਵਚਨ ਤਸੱਲੀ ਦਿੰਦਾ ਆ ਉਹ ਅਗਾਹ ਵੀ ਕਰਦਾ ਆ। ਯਿਸੂ ਮਸੀਹ ਨੇ ਕਿਹਾ ਆ, ਤੁਸੀਂ ਮੇਥੋਂ ਵੱਖ ਹੋ ਕੇ ਕੁਛ ਨਹੀਂ ਕਰ ਸਕਦੇ।
ਔਰ ਕਿਹੜੀ ਚੀਜ਼ ਵੱਖ ਕਰਦੀ ਆ? ਪਾਪ ਆ ਜਿਹੜੀ ਸਾਨੂੰ ਪਰਮੇਸ਼ਵਰ ਤੋਂ ਵੱਖ ਕਰਦੀ ਆ। ਔਰ ਪਰਮੇਸ਼ਵਰ ਚਾਹੁੰਦਾ ਆ ਕਿ ਅਸੀਂ ਉਹਦੇ ਵਿੱਚ ਬਣੇ ਰਹੀਏ। ਉਹਦੇ ਵਿੱਚ ਬਣੇ ਰਹਿਣ ਦਾ ਸਭ ਤੋਂ ਵਧੀਆ ਫਾਰਮੂਲਾ ਇਹ ਆ ਕਿ ਹਰੇਕ ਉਲਝਾਉਣ ਵਾਲੇ ਪਾਪ ਦੀ ਗੰਭੀਰਤਾ ਨੂੰ ਅਸੀਂ ਸਮਝੀਏ ਔਰ ਉਹਨੂੰ ਜਾਣਦੇ ਹੋਏ ਅਸੀਂ ਹਮੇਸ਼ਾ ਇਸ ਯਤਨ ਦੇ ਵਿੱਚ ਲੱਗੇ ਰਹੀਏ ਕਿ ਸ਼ੈਤਾਨ ਕਿਤੇ ਸਾਡੇ ਦੇ ਨਾਲ ਕੋਈ ਚਾਲ ਨਾ ਖੇਡ ਜਾਵੇ। ਉਹਨੂੰ ਕਦੇ ਵੀ ਐਸਾ ਮੌਕਾ ਨਾ ਦਈਏ, ਕਿਉਂਕਿ ਉਹ ਤੇ ਹਰ ਵੇਲੇ ਫਿਰਾਕ ਦੇ ਵਿੱਚ ਆ ਕਿ ਕਦੋਂ ਮੈਂ ਕਿਹਨੂੰ ਫਾੜ ਖਾਵਾਂ। ਇਸ ਲਈ ਜਿੱਥੇ ਵਚਨ ਤਸੱਲੀ ਦਿੰਦਾ ਆ, ਜਿੱਥੇ ਵਚਨ ਹੌਸਲਾ ਦਿੰਦਾ ਆ, ਉੱਥੇ ਖੁਦਾ ਦਾ ਇਹੋ ਵਚਨ ਅਗਾਹ ਵੀ ਕਰਦਾ ਆ, ਸਾਵਧਾਨ ਵੀ ਕਰਦਾ ਆ, ਆਪਣੇ ਕਾਨੂੰਨ, ਆਪਣੇ ਵਿਧੀਆਂ, ਆਪਣੇ ਹੁਕਮਾਂ ਨੂੰ ਵੀ ਸਮਝਾਉਂਦਾ ਆ। ਔਰ ਜਦੋਂ ਉਹਦਾ ਵਚਨ ਸਾਨੂੰ ਇਹ ਸਭ ਕੁਝ ਸਮਝਾਉਂਦਾ ਆ ਤੇ ਅਸੀਂ ਸਮਝੀਏ ਕਿ ਜ਼ਿੰਦਗੀ ਵਿੱਚ ਅਜਿਹੇ ਵੇਲੇ ਵੀ ਆਉਂਦੇ ਹਨ, ਜ਼ਿੰਦਗੀ ਦੇ ਵਿੱਚ ਅਜਿਹੇ ਵੇਲੇ ਵੀ ਆਉਂਦੇ ਜਦੋਂ ਦਿਲ ਭਰ ਜਾਂਦਾ, ਹੌਸਲਾ ਟੁੱਟਣ ਲੱਗਦਾ ਆ ਅਤੇ ਮਨ ਵਿੱਚ ਸਵਾਲ ਉੱਠਦੇ ਆ। ਮਨ ਦੇ ਵਿੱਚ ਸਵਾਲ ਉੱਠਦੇ ਕਿ ਪਰਮੇਸ਼ਵਰ ਕਿੱਥੇ ਆ। ਬਹੁਤ ਵਾਰੀ ਸਾਡੀ ਜ਼ਿੰਦਗੀ ਵਿੱਚ ਇੱਦਾਂ ਦਾ ਵੇਲਾ ਆ ਜਾਂਦਾ ਆ ਕਿ ਅਸੀਂ ਲਗਭਗ ਟੁੱਟ ਜੇ ਜਾਂਦੇ ਆ, ਸਾਨੂੰ ਲੱਗਦਾ ਹੈ ਕਿ ਹੁਣ ਉਮੀਦ ਜਿਹੜੀ ਆ ਉਹ ਖਤਮ ਹੁੰਦੀ ਜਾਂਦੀ ਆ, ਤੇ ਕਿਤੇ ਨਾ ਕਿਤੇ ਵਿਰੋਧੀ ਸਾਡੇ ਮਨ ਦੇ ਵਿੱਚ ਇਹ ਗੱਲ ਵੀ ਪਾ ਦਿੰਦਾ ਆ, ਜੇ ਖੁਦਾ ਹੁੰਦਾ, ਜੇ ਪਰਮੇਸ਼ਰ ਹੁੰਦਾ ਤੇ ਕੀ ਉਹ ਤੇਰੀ ਮਦਦ ਨਾ ਕਰਦਾ? ਸੋ ਇਹ ਤੇਰਾ ਭੁਲੇਖਾ ਆ, ਉੱਦਾਂ ਜੋ ਕੁਛ ਤੇਰੇ ਜੀਵਨ 'ਚ ਪਹਿਲਾਂ ਕਿਤੇ ਹੋਇਆ ਅਚਾਨਕ ਹੋ ਗਿਆ ਸੀ ਤੇ ਤੂੰ ਸਮਝ ਲਿਆ ਕਿ ਇਹ ਪਰਮੇਸ਼ਵਰ ਨੇ ਕੀਤਾ ਆ। ਸੋ ਇਹੋ ਜਿਹੇ ਵਿਚਾਰ ਦਾ ਬੀਜ ਉਹ ਦੁਸ਼ਟ ਹਮੇਸ਼ਾ ਸਾਡੇ ਮਨ ਦੇ ਵਿੱਚ ਲੈ ਕੇ ਆਉਂਦਾ ਰਹਿੰਦਾ ਆ ਔਰ ਇਹਨਾਂ ਸਾਰੇ ਵਿਚਾਰਾਂ ਦਾ ਅਸੀਂ ਖੰਡਨ ਕਰਨਾ ਆ। ਜੇ ਅਸੀਂ ਮਸੀਹ ਦੇ ਵਿੱਚ ਮਜ਼ਬੂਤ ਬਣੇ ਰਹਿਣਾ ਆ, ਇਹਨਾਂ ਸਾਰੇ ਆਉਣ ਵਾਲੇ ਵਿਚਾਰਾਂ ਦਾ ਖੰਡਨ ਕਰਨਾ ਹੈ। ਕੋਈ ਵੀ ਵਿਚਾਰ ਜਿਹੜਾ ਮਸੀਹ ਦੇ ਗਿਆਨ ਦੇ ਵਿਰੁੱਧ ਸਿਰ ਚੁੱਕੇ, ਉਹਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਕਰਨ ਦੇਣਾ ਨਹੀਂ ਹੈ। ਸੋ ਯਾਦ ਰੱਖੀਏ ਕਿ ਆ ਜਾਂਦਾ ਸਵਾਲ ਸਾਡੇ ਮਨ ਦੇ ਵਿੱਚ ਕਿ ਪਰਮੇਸ਼ਵਰ ਕਿੱਥੇ ਹੈ, ਪਰ ਪਰਮੇਸ਼ਵਰ ਦਾ ਵਚਨ ਸਾਨੂੰ ਯਕੀਨ ਦਿਵਾਉਂਦਾ ਹੈ ਕਿ ਉਹ ਕਦੇ ਵੀ ਆਪਣੇ ਲੋਕਾਂ ਨੂੰ ਇਕੱਲਾ ਨਹੀਂ ਛੱਡਦਾ। ਇਹਨੂੰ ਕਦੇ ਭੁੱਲਣਾ ਨਹੀਂ ਹੈ। ਪਰਮੇਸ਼ਵਰ ਦਾ ਵਚਨ ਸਾਨੂੰ ਯਕੀਨ ਦਿਲਾਉਂਦਾ ਹੈ ਕਿ ਉਹ ਆਪਣੇ ਚੁਣੇ ਹੋਏ ਲੋਕਾਂ ਨੂੰ ਕਦੇ ਵੀ ਇਕੱਲਾ ਨਹੀਂ ਛੱਡਦਾ। ਹਾਲਾਤ ਕੈਸੇ ਵੀ ਹੋਣ, ਮੁਸੀਬਤ ਕਿੱਡੀ ਵੀ ਵੱਡੀ ਹੋਵੇ, ਪਰੇਸ਼ਾਨੀ ਕਿੱਡੀ ਵੀ ਹੋਵੇ, ਬੇਸ਼ੱਕ ਉਮੀਦ ਕੁਛ ਵੀ ਨਜ਼ਰ ਨਾ ਆਉਂਦੀ ਹੋਵੇ ਸਰੀਰਕ ਲਿਹਾਜ਼ ਦੇ ਨਾਲ, ਪਰ ਪਰਮੇਸ਼ਵਰ ਦਾ ਵਚਨ ਦੱਸਦਾ ਆ ਉਹ ਕੰਮ ਹੀ ਉੱਥੋਂ ਸ਼ੁਰੂ ਕਰਦਾ। ਪਰਮੇਸ਼ਵਰ ਕੰਮ ਹੀ ਉੱਥੋਂ ਸ਼ੁਰੂ ਕਰਦਾ ਆ ਜਿੱਥੇ ਜਾ ਕੇ ਇਨਸਾਨ ਦਾ ਹੌਸਲਾ ਟੁੱਟਣ ਦੇ ਬਿਲਕੁਲ ਕਿਨਾਰੇ ਤੇ ਪਹੁੰਚਿਆ ਹੁੰਦਾ।
ਸੋ ਉਸ ਜਗ੍ਹਾ ਤੇ ਜਦੋਂ ਜਾ ਕੇ ਪਰਮੇਸ਼ਰ ਕੰਮ ਕਰਦਾ ਆ ਤੇ ਪਰਮੇਸ਼ਰ ਸਾਨੂੰ ਇੱਕ ਸੁਨੇਹਾ ਦਿੰਦਾ ਆ, ਨਾ ਡਰ, ਨਾ ਘਬਰਾ, ਮੈਂ ਤੈਨੂੰ ਨਾ ਕਦੇ ਛੱਡਾਂਗਾ ਤੇ ਨਾ ਕਦੇ ਤਿਆਗਾਂਗਾ। ਸ਼ੈਤਾਨ ਨੇ ਤੇਰੇ ਮਨ ਵਿੱਚ ਜ਼ਰੂਰ ਪਾਇਆ ਹੋਵੇਗਾ ਕਿ ਪਰਮੇਸ਼ਵਰ ਤੈਨੂੰ ਛੱਡ ਗਿਆ ਆ, ਏਡੀ ਪੀੜਾ ਤੈਨੂੰ ਮਿਲੀ ਆ, ਏਡਾ ਦੁੱਖ ਤੈਨੂੰ ਮਿਲਿਆ ਆ, ਏਡੀਆਂ ਅਜਮਾਇਸ਼ਾਂ ਤੇਰੇ ਜੀਵਨ ਦੇ ਵਿੱਚ ਆਈਆਂ ਆ, ਪਰਮੇਸ਼ਵਰ ਨੇ ਤੈਨੂੰ ਛੱਡ ਦਿੱਤਾ ਹੈ। ਲੇਕਿਨ ਯਾਦ ਰੱਖਣਾ, ਇਹ ਤੇ ਵਿਰੋਧੀ ਦਾ ਵਿਚਾਰ ਆ ਜਿਹੜਾ ਕਹਿ ਰਿਹਾ ਕਿ ਪਰਮੇਸ਼ਵਰ ਨੇ ਤੈਨੂੰ ਛੱਡ ਦਿੱਤਾ ਹੈ, ਲੇਕਿਨ ਜਿਹੜਾ ਪਰਮੇਸ਼ਵਰ ਦਾ ਵਿਚਾਰ ਆ ਅਸੀਂ ਉਹਦੇ ਉੱਤੇ ਧਿਆਨ ਦੇਣਾ ਆ। ਪਰਮੇਸ਼ਵਰ ਨੇ ਵਾਅਦਾ ਕੀਤਾ ਆ ਔਰ ਉਹ ਇਨਸਾਨ ਥੋੜ੍ਹੀ ਆ ਕਿ ਬੇਵਫਾ ਨਿਕਲੇ। ਉਹ ਪਰਮੇਸ਼ਵਰ ਆ, ਉਹ ਸਰਵ ਸ਼ਕਤੀਮਾਨ ਆ, ਉਹ ਸਭ ਕੁਝ ਕਰਨ ਦੀ ਕੁਦਰਤ ਰੱਖਦਾ ਆ। ਉਹ ਜਿਹਨੇ ਸਾਡੀ ਰਚਨਾ ਕੀਤੀ, ਜਿਹਨੇ ਸਾਨੂੰ ਪੈਦਾ ਕੀਤਾ ਆ, ਉਹ ਖੁਦਾ ਉਹ ਕਹਿੰਦਾ ਆ ਹੌਸਲਾ ਰੱਖ, ਨਾ ਤੈਨੂੰ ਕਦੇ ਛੱਡਾਂਗਾ ਤੇ ਨਾ ਕਦੇ ਤਿਆਗਾਂਗਾ। ਸੋ ਇਹ ਕਿਉਂ ਪਰਮੇਸ਼ਰ ਕਹਿ ਰਿਹਾ ਭਲਾ? ਇਸ ਵਚਨ ਦੇ ਪਿੱਛੇ ਦਾ ਕਾਰਨ ਕੀ ਹੈ? ਪਰਮੇਸ਼ਰ ਜਾਣਦਾ ਆ, ਅਗੰਮ ਗਿਆਨ ਦੇ ਵਿੱਚ ਪਰਮੇਸ਼ਰ ਜਾਣਦਾ ਆ ਕਿ ਉਹਨੇ ਸਾਨੂੰ ਕਿੱਦਾਂ ਪਵਿੱਤਰ ਆਤਮਾ ਦੀ ਅੱਗ ਦੇ ਵਿੱਚ ਤਪਾ ਤਪਾ ਕੇ ਉਹਨੇ ਕਿੱਦਾਂ ਸਾਨੂੰ ਪਵਿੱਤਰ ਬਣਾਉਣਾ ਆ, ਕਿੱਦਾਂ ਸਾਨੂੰ ਧਰਮੀ ਠਹਿਰਾਉਣਾ ਆ, ਉਹ ਜਾਣਦਾ ਆ। ਔਰ ਉਹ ਜਾਣਦਾ ਆ ਕਿ ਉਸ ਅੱਗ ਦੇ ਵਿੱਚੋਂ ਜਦੋਂ ਉਹ ਸਾਨੂੰ ਲੈ ਕੇ ਉਸ ਅੱਗ ਦੇ ਵਿੱਚ ਜਾਵੇਗਾ ਔਰ ਜਦੋਂ ਅਸੀਂ ਉਸ ਅੱਗ ਦੇ ਵਿੱਚੋਂ ਦੀ ਗੁਜ਼ਰਾਂਗੇ, ਉਹ ਸਾਡੇ ਨਾਸ਼ ਦੇ ਲਈ ਨਹੀਂ ਹੈ। ਪਰਮੇਸ਼ਰ ਆਪ ਇਹ ਸਭ ਕੁਝ ਕਰਦਾ। ਲਿਖਿਆ ਨਾ ਬਚਨ ਦੇ ਵਿੱਚ, ਯਿਸੂ ਮਸੀਹ ਪਵਿੱਤਰ ਆਤਮਾ ਦੀ ਅਗਵਾਈ ਦੇ ਨਾਲ ਉਜਾੜ ਵਿੱਚ ਗਿਆ ਤਾਂ ਜੋ ਸ਼ੈਤਾਨ ਤੋਂ ਪਰਤਾਇਆ ਜਾਵੇ। ਸੋ ਜਿਹਦੇ ਨਕਸ਼ੇ ਕਦਮ ਤੇ ਅਸੀਂ ਚੱਲਦੇ ਨਾ, ਪਰਮੇਸ਼ਰ ਦਾ ਆਤਮਾ ਉਹਨੂੰ ਵੀ ਲੈ ਕੇ ਗਿਆ ਤਾਂ ਜੋ ਸ਼ੈਤਾਨ ਤੋਂ ਪਰਤਾਇਆ ਜਾਵੇ। ਸੋ ਇਸ ਗੱਲ ਨੂੰ ਅਸੀਂ ਕਦੇ ਭੁੱਲਣਾ ਨਹੀਂ ਆ ਕਿ ਪਰਮੇਸ਼ਰ ਉਹਨੂੰ ਹੀ ਪਰਤਾਉਂਦਾ ਆ ਜਿਹਨੂੰ ਨਿਖਾਰਨਾ ਚਾਹੁੰਦਾ ਆ। ਪਰਮੇਸ਼ਰ ਉਹਦੇ ਉੱਤੇ ਹੀ ਅਜਮਾਇਸ਼ ਲੈ ਕੇ ਆਉਂਦਾ ਆ ਜਿਹਨੂੰ ਸਿੱਧ ਕਰਨਾ ਚਾਹੁੰਦਾ ਆ। ਇੱਕ ਅਜਮਾਇਸ਼ ਪਾਪ ਦੇ ਕਾਰਨ ਆਉਂਦੀ ਆ ਜਿਹਦੇ ਵਿੱਚ ਸ਼ੈਤਾਨ ਸਾਰਾ ਕੰਮ ਕਰਦਾ ਆ, ਲੇਕਿਨ ਇੱਕ ਅਜਮਾਇਸ਼ ਪਰਮੇਸ਼ਰ ਵੱਲੋਂ ਆਉਂਦੀ ਆ। ਇੱਕ ਨਾਸ਼ ਕਰਨ ਦੀ ਨੀਅਤ ਨਾਲ ਆਉਂਦੀ ਹੈ, ਇੱਕ ਨਿਖਾਰਨ ਦੀ ਨੀਅਤ ਦੇ ਨਾਲ ਆਉਂਦੀ ਹੈ। ਸੋ ਅਸੀਂ ਉਸ ਨਿਖਾਰਨ ਵਾਲੀ ਜਿਹੜੀ ਨੀਅਤ ਹੈ ਨਾ, ਉਹਨੂੰ ਧਿਆਨ 'ਚ ਰੱਖਣਾ ਵੀ ਉਹ ਸਾਨੂੰ ਵਚਨਾਂ ਦੇ ਦੁਆਰਾ ਕੀ ਤਸੱਲੀ ਦਿੰਦੀ ਆ, ਉਹ ਉਹਨੂੰ ਯਾਦ ਰੱਖਣਾ। ਸੋ ਵਚਨ 'ਚ ਲਿਖਿਆ ਹੈ ਜ਼ਬੂਰ ਚੌਂਤੀ ਉੱਨੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸਾਮ ਚੌਂਤੀ ਵਰਸ ਉੱਨੀ, ਧਰਮੀ ਉੱਤੇ ਬਹੁਤ ਦੁੱਖ ਆਉਂਦੇ ਆ। ਇੱਥੇ ਇਹ ਨਹੀਂ ਲਿਖਿਆ ਕਿ ਦੁਸ਼ਟ ਦੇ ਉੱਤੇ ਬਹੁਤ ਦੁੱਖ ਆਉਂਦੇ ਆ।
ਸੋ ਸਮਝੀਏ ਵਚਨ ਦੀ ਬਰੀਕੀ ਨੂੰ। ਖੁਦਾ ਦਾ ਤਸੱਲੀ ਦੇਣ ਵਾਲਾ ਕਲਾਮ ਇਹ ਦੱਸਦਾ ਆ ਭਈ ਧਰਮੀ ਉੱਤੇ ਬਹੁਤ ਦੁੱਖ ਆਉਂਦੇ ਹਨ। ਇੱਥੇ ਇੱਕ ਨਾਲ ਗੱਲ ਹੋਰ ਵੀ ਸਮਝ ਲੈਣੀ ਚਾਹੀਦੀ ਹੈ, ਧਰਮੀ ਉੱਤੇ ਬਹੁਤ ਦੁੱਖ ਆਉਂਦੇ, ਇਹਦਾ ਮਤਲਬ ਇਹ ਨਹੀਂ ਹੈ ਕਿ ਦੁਸ਼ਟ ਉੱਤੇ ਦੁੱਖ ਨਹੀਂ ਆਉਂਦੇ। ਲੇਕਿਨ ਪਰਮੇਸ਼ਰ ਸਮਝਾਉਣਾ ਕੀ ਚਾਹੁੰਦਾ ਆ, ਧਰਮੀ ਉੱਤੇ ਬਹੁਤ ਦੁੱਖ ਆਉਂਦੇ ਆ। ਜਿਹੜੇ ਦੁੱਖ ਧਰਮੀ ਦੇ ਉੱਤੇ ਆਉਂਦੇ ਨਾ, ਉਹਨਾਂ ਦੁੱਖਾਂ ਦੇ ਵਿੱਚ ਪਰਮੇਸ਼ਰ ਆਪ ਸਾਡਾ ਇੱਕ ਮਜ਼ਬੂਤ ਸਹਾਰਾ ਬਣ ਕੇ ਸਾਡੇ ਨਾਲ ਖੜਾ ਹੈ। ਲੇਕਿਨ ਜਿਹੜੇ ਦੁਸ਼ਟ ਉੱਤੇ ਜਦੋਂ ਦੁੱਖ ਆਉਂਦੇ ਆ, ਦੁਸ਼ਟ ਨੂੰ ਤੇ ਆਲਰੇਡੀ ਪਰਮੇਸ਼ਵਰ ਨੇ ਛੱਡਿਆ ਹੁੰਦਾ ਉਹਦੀਆਂ ਆਪਣੀਆਂ ਇੱਛਾਵਾਂ, ਉਹਦੀਆਂ ਆਪਣੀਆਂ ਅਭਿਲਾਸ਼ਾਵਾਂ ਦੇ ਉੱਤੇ। ਤੇ ਦੁਸ਼ਟ ਦੇ ਉੱਤੇ ਜਦੋਂ ਦੁੱਖ ਆਉਂਦਾ, ਦੁਸ਼ਟ ਦੇ ਲਈ ਉਹਨੂੰ ਸਹਿਣ ਕਰਨਾ, ਉਹਨੂੰ ਸਹਾਰਨਾ, ਉਹਨੂੰ ਬਰਦਾਸ਼ਤ ਕਰਨਾ ਔਖਾ ਹੁੰਦਾ, ਕਿਉਂਕਿ ਉਹਨੂੰ ਤਸੱਲੀ ਦੇਣ ਵਾਲਾ ਕੋਈ ਨਹੀਂ। ਸ਼ੈਤਾਨ ਆਪਣੇ ਚੰਗੁਲ 'ਚ ਫਸਾ ਕੇ ਇਨਸਾਨ ਨੂੰ ਦੁੱਖਾਂ ਦਾ ਭਾਗੀ ਬਣਾਉਂਦਾ ਆ, ਔਰ ਜਦੋਂ ਉਹਦੇ ਉੱਤੇ ਦੁੱਖ ਲਿਆ ਕੇ ਜਿਹਦੀ ਸੁਣ ਕੇ ਇਹਨੇ ਇਹਨਾਂ ਦੁੱਖਾਂ ਨੂੰ ਮੁੱਲ ਲਿਆ ਹੁੰਦਾ ਸ਼ੈਤਾਨ ਤੋਂ ਇੱਕ ਤਰ੍ਹਾਂ ਦੇ ਨਾਲ, ਸ਼ੈਤਾਨ ਦੇ ਨਕਸ਼ੇ ਕਦਮ ਤੇ ਚੱਲ ਕੇ, ਉਹਦੀਆਂ ਗੱਲਾਂ ਨੂੰ ਮੰਨ ਕੇ, ਉਹਦੇ ਭੇਜੇ ਹੋਏ ਵਿਚਾਰਾਂ ਨੂੰ ਗ੍ਰਹਿਣ ਕਰਕੇ ਇਹ ਆਪ ਆਪਣੇ ਲਈ ਹਾਲਾਤ ਖੜੇ ਕਰਦਾ ਆ। ਉਦੋਂ ਇਹਨੂੰ ਲੱਗਦਾ ਹੈ ਕਿ ਸ਼ੈਤਾਨ ਹੀ ਮੇਰਾ ਸਹਾਈ ਹੈ, ਸ਼ੈਤਾਨ ਹੀ ਮੈਨੂੰ ਸੰਭਾਲਣ ਵਾਲਾ, ਉਦੋਂ ਇਹਨੂੰ ਲੱਗ ਰਿਹਾ ਹੁੰਦਾ। ਲੇਕਿਨ ਜਦੋਂ ਇਹਦੇ ਹਾਲਾਤ ਵਿਗੜਦੇ ਆ, ਉਦੋਂ ਇਹਨੂੰ ਸ਼ੈਤਾਨ ਦਾ ਸਹੀ ਚਿਹਰਾ ਪਤਾ ਲੱਗਦਾ ਆ ਕਿ ਅਸਲ ਦੇ ਵਿੱਚ ਜਿਹੜੀਆਂ ਚੀਜ਼ਾਂ ਦੇ ਮਗਰ ਲਾ ਕੇ ਉਹ ਇਹ ਸਿੱਧ ਕਰਨਾ ਚਾਹੁੰਦਾ ਸੀਗਾ ਕਿ ਮੈਂ ਤੈਨੂੰ ਸੁੱਖ ਦੇਵਾਂਗਾ, ਅਸਲ ਦੇ ਵਿੱਚ ਉਹ ਹਮੇਸ਼ਾ ਦੇ ਦੁੱਖ ਦਾ ਕਾਰਨ ਸੀ। ਤੇ ਜਦੋਂ ਉਹਦੇ ਪਿੱਛੇ ਲੱਗਦੇ ਆ ਨਾ ਸ਼ੈਤਾਨ ਦੇ, ਤੇ ਜਦੋਂ ਉਹ ਦੁੱਖ ਆਉਂਦੇ ਆ, ਉਹ ਕਦੇ ਦੁੱਖਾਂ ਦੇ ਵਿੱਚ ਤਸੱਲੀ ਨਹੀਂ ਦਿੰਦਾ, ਬਲਕਿ ਫਿਰ ਹੱਸਦਾ ਆ, ਖਿੱਲੀ ਉਡਾਉਂਦਾ ਆ। ਲੇਕਿਨ ਪਰਮੇਸ਼ਵਰ ਦੇ ਵਿੱਚ ਜਦੋਂ ਅਸੀਂ ਚੱਲਦੇ ਹਾਂ, ਉਦੋਂ ਜਦੋਂ ਸਾਡੇ ਜੀਵਨ ਦੇ ਵਿੱਚ ਦੁੱਖ ਆਉਂਦੇ ਆ, ਕਦੇ ਗੌਰ ਕਰਿਓ ਜੇ ਤੁਸੀਂ ਚੱਲਦੇ ਹੋ, ਜੇ ਨਹੀਂ, ਕਿਉਂਕਿ ਤੇ, ਤੀਸਰਾ ਇੱਕ ਹੋਰ ਵੀ ਗਰੁੱਪ ਹੈ ਨਾ, ਇੱਕ ਤੇ ਸ਼ੈਤਾਨ ਵਾਲਾ ਹੀ ਹੈ, ਇੱਕ ਪਰਮੇਸ਼ਵਰ ਵਾਲਾ ਸੱਚਾ ਗਰੁੱਪ ਆ, ਇੱਕ ਵਿਚਲਾ ਗਰੁੱਪ ਆ। ਜਿਹੜਾ ਵਿਚਲਾ ਗਰੁੱਪ ਆ, ਇਹ ਨਹੀਂ ਇਹਨਾਂ ਗੰਭੀਰਤਾਈਆਂ ਨੂੰ ਸਮਝ ਸਕਦਾ, ਇਹਨੂੰ ਨਹੀਂ ਇਹਨਾਂ ਗੰਭੀਰਤਾਈਆਂ ਦਾ ਪਤਾ। ਲੇਕਿਨ ਜਿਹੜਾ ਸਹੀ ਗਰੁੱਪ ਆ ਨਾ, ਜਿਹੜੇ ਵਾਕਿਆ ਹੀ ਸੱਦੇ ਹੋਏ ਆ, ਵਾਕਿਆ ਹੀ ਚੁਣੇ ਹੋਏ ਆ, ਉਹ ਜਿਹੜਾ ਗਰੁੱਪ ਆ, ਜਿਹੜਾ ਚੁਣਿਆ ਹੋਇਆ ਆ, ਉਹਨੂੰ ਪਤਾ ਆ ਜਦੋਂ ਦੁੱਖ, ਜਦੋਂ ਤਕਲੀਫ, ਜਦੋਂ ਅਜਮਾਇਸ਼ਾਂ ਆਉਂਦੀਆਂ, ਉਹਦਾ ਮਨ ਘਬਰਾਉਂਦਾ ਨਹੀਂ ਹੈ, ਉਹਦਾ ਮਨ ਘਬਰਾਉਂਦਾ ਨਹੀਂ। ਉਹਦੇ ਉੱਤੇ ਜਦੋਂ ਇਹ ਸਭ ਕੁਝ ਗੁਜ਼ਰਦਾ ਆ, ਉਹ ਇੱਕਦਮ ਵਚਨ ਦੇ ਉੱਤੇ ਮਨਨ ਕਰਦਾ, ਉਹ ਇੱਕਦਮ ਕਲਾਮ ਦੀਆਂ ਪੜ੍ਹੀਆਂ ਹੋਈਆਂ, ਸੁਣੀਆਂ ਹੋਈਆਂ, ਸਿੱਖੀਆਂ ਹੋਈਆਂ ਤੇ ਸਿਖਾਈਆਂ ਹੋਈਆਂ ਉਹਨਾਂ ਆਇਤਾਂ ਉੱਤੇ ਗੌਰ ਕਰਦਾ ਆ, ਉਹਨਾਂ ਵਰਸਾਂ ਦੇ ਉੱਤੇ ਧਿਆਨ ਦਿੰਦਾ ਆ। ਤੇ ਜਦੋਂ ਉਹਨਾਂ ਵਰਸਾਂ ਦੇ ਉੱਤੇ ਉਹ ਧਿਆਨ ਦਿੰਦਾ ਆ, ਦੁੱਖ ਅਜਮਾਇਸ਼ਾਂ ਕੈਸੀਆਂ ਵੀ ਉਹਦੇ ਤੇ ਆਈਆਂ ਹੋਣ, ਜਿਹੜਾ ਚੁਣਿਆ ਹੋਇਆ ਆ ਉਹਦੇ ਵਿੱਚ ਉਹ ਘਬਰਾਉਂਦਾ ਨਹੀਂ, ਬਲਕਿ ਏਡੇ ਵੱਡੀਆਂ ਅਜਮਾਇਸ਼ਾਂ ਦੇ ਵਿੱਚ ਵੀ ਉਹਦੇ ਮਨ ਨੂੰ ਤਸੱਲੀ ਮਿਲਦੀ ਆ। ਤੇ ਤਸੱਲੀ ਦੇਣ ਵਾਲਾ ਕੌਣ ਆ? ਏਡੇ ਦੁੱਖ ਅਜਮਾਇਸ਼ਾਂ ਦੇ ਵਿੱਚ ਉਹਦੇ ਮਨ ਨੂੰ ਤਸੱਲੀ ਮਿਲਦੀ ਆ ਤੇ ਤਸੱਲੀ ਦੇਣ ਵਾਲਾ ਕੌਣ ਆ? ਖੁਦਾ ਅਗੰਮ ਗਿਆਨ 'ਚ ਪਹਿਲਾਂ ਜਾਣਦਾ ਵੀ ਘਬਰਾਹਟ ਵਾਲੀਆਂ ਚੀਜ਼ਾਂ ਸਾਡੇ ਜੀਵਨ ਦੇ ਵਿੱਚ ਆਉਣਗੀਆਂ, ਸਾਨੂੰ ਘਬਰਾਉਣ ਵਾਲੀ ਚੀਜ਼ਾਂ ਸਾਡੇ ਜੀਵਨ ਦੇ ਵਿੱਚ ਆਉਣਗੀਆਂ, ਔਰ ਖੁਦਾ ਨੂੰ ਪਤਾ ਸੀ। ਇਸ ਲਈ ਇਹਨਾਂ ਚੀਜ਼ਾਂ ਦਾ ਅਸੀਂ ਸਾਹਮਣਾ ਕਰ ਸਕੀਏ, ਉਹਨੇ ਪਹਿਲਾਂ ਤੋਂ ਉਹਦਾ ਇੰਤਜ਼ਾਮ ਵੀ ਕਰਕੇ ਰੱਖਿਆ। ਜੇ ਉਹਨੇ ਮੰਨ ਕੇ ਚਲੋ ਅਸੀਂ ਆਪਣੇ ਬੱਚੇ ਨੂੰ ਤੈਰਨਾ ਸਿਖਾਉਣਾ ਚਾਹੁੰਦੇ ਹਾਂ ਨਾ, ਤੇ ਅਸੀਂ ਚੱਕ ਕੇ ਸਿੱਧਾ ਉਹਨੂੰ ਪਾਣੀ 'ਚ ਨਹੀਂ ਸੁੱਟ ਦੇਵਾਂਗੇ। ਪਹਿਲਾਂ ਅਸੀਂ ਉਹਨੂੰ ਟਿਊਬ ਵਗੈਰਾ ਲਾ ਕੇ ਵੀ ਪਾਣੀ 'ਚ ਜਾਵੇ ਵੀ, ਲੇਕਿਨ ਉਹਦੀ ਸੁਰੱਖਿਆ ਦਾ ਪ੍ਰਬੰਧ ਜਿਹੜਾ ਨਾ ਉਹ ਪਹਿਲਾਂ ਕਰਦੇ ਹਾਂ ਤਾਂ ਕਿ ਉਹ ਡੁੱਬ ਨਾ ਜਾਵੇ। ਸ਼ੈਤਾਨ ਸੁੱਟੂਗਾ ਤੇ ਉਹਨੇ ਟਿਊਬ ਪਾੜ ਕੇ ਸੁੱਟਣਾ, ਲੇਕਿਨ ਪਰਮੇਸ਼ਰ ਸਿਖਾਊਗਾ ਤੇ ਪਹਿਲਾਂ ਸਾਡੀ ਸੇਫਟੀ। ਤੇ ਸੇਫਟੀ ਕੀ ਹੈ? ਯਿਸੂ ਮਸੀਹ ਨੇ ਕਿਹਾ ਤੁਹਾਨੂੰ ਸੰਸਾਰ ਦੇ ਵਿੱਚ ਕਸ਼ਟ ਆ, ਤੁਹਾਨੂੰ ਸੰਸਾਰ ਦੇ ਵਿੱਚ ਦੁੱਖ ਆ, ਲੇਕਿਨ ਘਬਰਾਈਓ ਨਾ, ਹੌਸਲਾ ਨਾ ਛੱਡਿਓ, ਮੈਂ ਸੰਸਾਰ ਨੂੰ ਜਿੱਤ ਲਿਆ। ਇੱਥੇ ਪ੍ਰਭੂ ਇਹ ਨਹੀਂ ਪ੍ਰੋਮਿਸ ਕਰਦਾ ਪਿਆ ਵੀ ਤੁਹਾਡੇ ਉੱਤੇ ਦੁੱਖ ਨਹੀਂ ਆਉਣੇ। ਉਹ ਕਹਿ ਰਿਹਾ ਸੰਸਾਰ ਦੇ ਵਿੱਚ ਤੁਹਾਨੂੰ ਦੁੱਖ ਆ, ਪਰ ਤੁਸੀਂ ਘਬਰਾਉਣਾ ਨਹੀਂ ਆ, ਕਿਉਂਕਿ ਮੈਂ ਸੰਸਾਰ ਨੂੰ ਜਿੱਤ ਲਿਆ ਆ। ਸੋ ਇਹ ਦੁੱਖ ਤਕਲੀਫਾਂ ਤੁਹਾਡਾ ਨਾਸ਼ ਨਹੀਂ ਕਰ ਸਕਦੀਆਂ। ਇਹ ਸਰੀਰ ਦੇ ਵਿੱਚ ਤੇ ਜ਼ਰੂਰ ਆਉਣਗੀਆਂ, ਪਰ ਤੁਹਾਡਾ ਆਤਮਾ ਤੇ ਪ੍ਰਾਣ ਉਹਦੇ ਉੱਤੇ ਇਹ ਚੀਜ਼ਾਂ ਕੋਈ ਅਸਰ ਕਰ ਸਕਣਗੀਆਂ ਨਹੀਂ। ਕੋਸ਼ਿਸ਼ ਤੇ ਸ਼ੈਤਾਨ ਦੀ ਰਹਿੰਦੀ ਹੈ ਸਰੀਰ ਦੇ ਹਿੱਸੇ ਨੂੰ ਚੀਰਦੇ ਹੋਏ ਉਹ ਸਾਡੇ ਆਤਮਾ ਤੇ ਪ੍ਰਾਣ ਤੱਕ ਅਸਰ ਕਰੇ। ਇਹ ਆਤਮਾ ਤੇ ਪ੍ਰਾਣ ਤੱਕ ਉਹਨਾਂ ਤੇ ਅਸਰ ਕਰਦੀ ਹੈ ਜਿਹੜੇ ਵਿਚਲਾ ਮੇਲ ਹੁੰਦੇ, ਜਿਹੜੇ ਉਹ ਸਾਈਡ ਵਾਲੇ, ਉਹਨਾਂ ਦੀ ਤੇ ਗੱਲ ਛੱਡ ਹੀ ਦਈਏ, ਉਹ ਤਾਂ ਪਹਿਲਾਂ ਹੀ ਉਹਦੇ ਹੀ ਆ। ਇਹ ਜਿਹੜੇ ਆਏ ਆ ਲੇਕਿਨ ਪ੍ਰਭੂ ਦੇ ਹੈਗੇ ਨਹੀਂ, ਆਏ ਆ ਪ੍ਰਭੂ ਪ੍ਰਭੂ ਕਰਦੇ ਆ, ਲੇਕਿਨ ਜਿਵੇਂ ਬਾਈਬਲ 'ਚ ਲਿਖਿਆ ਇੱਕ ਦੂਸਰਾ ਯਿਸੂ ਆ ਜਿਹੜਾ ਅਸਲੀ ਯਿਸੂ ਦਾ ਰੂਪ ਧਾਰਦਾ ਆ। ਇਹ ਅਸਲ ਦੇ ਵਿੱਚ ਉਹਦੇ ਮਗਰ ਲੱਗੇ ਹੋਏ ਲੋਕ ਆ। ਇਹ ਉਸ ਖੁਸ਼ਖਬਰੀ ਦੇ ਮਗਰ ਨਹੀਂ ਲੱਗੇ ਜਿਹਨੂੰ ਖੁਦਾ ਦਾ ਦਾਸ ਸੰਤ ਪੌਲੁਸ ਕੁਰਿੰਥੀਆਂ ਦੇ ਵਿੱਚ ਜਾਂ ਗਲਾਤੀਆਂ ਦੇ ਵਿੱਚ ਲਿਖਦਾ ਆ, ਬਲਕਿ ਇਹ ਝੂਠੀ ਖੁਸ਼ਖਬਰੀ ਦੇ ਮਗਰ ਆ। ਝੂਠੀ ਖੁਸ਼ਖਬਰੀ ਝੂਠੀਆਂ ਤਸੱਲੀਆਂ ਦੇਣ ਵਾਲੀ ਹੈ ਲੋਕਾਂ ਨੂੰ ਇਸ ਸੰਸਾਰ ਦੇ ਨਾਲ ਜੋੜਨ, ਉਹਨੂੰ ਪਛਾਣਨ ਦੀ ਸਿੱਧਾ ਤਰੀਕਾ ਆ ਝੂਠੀ ਖੁਸ਼ਖਬਰੀ, ਝੂਠੀ ਖੁਸ਼ਖਬਰੀ ਦਾ ਮੇਨ ਜਿਹੜਾ ਤਰੀਕਾ ਸਮਝਣ ਦਾ ਇਹ ਹੈ, ਝੂਠੀ ਖੁਸ਼ਖਬਰੀ ਸੰਸਾਰ ਦੇ ਨਾਲ ਜੋੜੇਗੀ, ਸੰਸਾਰ ਦੀਆਂ ਚੀਜ਼ਾਂ ਦੇ ਨਾਲ ਜੋੜੇਗੀ, ਸੰਸਾਰ ਦੀਆਂ ਆਸ਼ੀਸ਼ਾਂ ਤੇ ਬਰਕਤਾਂ ਦੇ ਨਾਲ ਜੋੜੇਗੀ। ਲੇਕਿਨ ਜਿਹੜੀ ਅਸਲੀ ਖੁਸ਼ਖਬਰੀ ਆ, ਉਹ ਤੁਹਾਨੂੰ ਸਵਰਗ ਦੇ ਨਾਲ ਜੋੜੇਗੀ, ਉਹ ਤੁਹਾਨੂੰ ਪਰਮੇਸ਼ਵਰ ਦੇ ਨਾਲ ਜੋੜੇਗੀ। ਸੋ ਉਹ ਖੁਦਾ ਜਿਹੜਾ ਤਸੱਲੀ ਦਾ ਵਚਨ ਸਾਨੂੰ ਦੱਸਦਾ ਆ ਔਰ ਜਿਹੜਾ ਇਹ ਵੀ ਦੱਸਦਾ ਕਿ ਸੰਸਾਰ ਦੇ ਵਿੱਚ ਤੁਹਾਨੂੰ ਕਸ਼ਟ ਆ, ਪਰ ਚਿੰਤਾ ਨਾ ਕਰੋ, ਮੈਂ ਸੰਸਾਰ ਨੂੰ ਜਿੱਤ ਲਿਆ ਆ। ਯਾਨੀ ਕਿ ਜਿਸ ਸੰਸਾਰ ਨੇ ਸਾਨੂੰ ਕਸ਼ਟ ਦੇਣਾ, ਉਹਨੂੰ ਸਾਡੇ ਪ੍ਰਭੂ ਨੇ ਪਹਿਲਾਂ ਜਿੱਤ ਲਿਆ ਆ। ਸੋ ਹੁਣ ਇਹਦਾ ਮਤਲਬ ਹੈ ਕਸ਼ਟ ਸਾਡੇ ਉੱਤੇ ਆਊਗਾ, ਲੇਕਿਨ ਉਹਨੂੰ ਆਉਣ ਤੋਂ ਪਹਿਲਾਂ ਖੁਦਾਵੰਦ ਖੁਦਾ ਨੇ ਇੱਕ ਕੰਮ ਕੀਤਾ ਹੈ। ਪ੍ਰਭੂ ਯਿਸੂ ਮਸੀਹ ਕਹਿੰਦਾ ਆ, ਮੈਂ ਆਪਣੀ ਸ਼ਾਂਤੀ ਤੁਹਾਨੂੰ ਦਿੰਦਾ, ਮੈਂ ਆਪਣੀ ਸ਼ਾਂਤੀ ਤੁਹਾਨੂੰ ਦਿੰਦਾ ਆ, ਤੁਹਾਡਾ ਦਿਲ ਨਾ ਘਬਰਾਵੇ, ਤੁਹਾਡਾ ਦਿਲ ਨਾ ਘਬਰਾਵੇ, ਆਪਣੀ ਸ਼ਾਂਤੀ ਮੈਂ ਤੁਹਾਨੂੰ ਦਿੰਦਾ ਹਾਂ। ਜਿਵੇਂ ਸੰਸਾਰ ਦਿੰਦਾ ਆ, ਮੈਂ ਇਹ ਸ਼ਾਂਤੀ ਤੁਹਾਨੂੰ ਉੱਦਾਂ ਨਹੀਂ ਦਿੰਦਾ। ਲਫ਼ਜ਼ਾਂ ਵਾਲੀ ਸ਼ਾਂਤੀ ਨਹੀਂ, ਬਲਕਿ ਉਹ ਸ਼ਾਂਤੀ ਜਿਹੜੀ ਸਾਰੀ ਸਮਝ ਤੋਂ ਪਰੇ ਹੈ। ਯਾਨੀ ਕਿ ਆਮ ਇਨਸਾਨ ਜਿਹੜਾ ਖੁਦਾ ਨੂੰ ਨਹੀਂ ਨਾ ਸਮਝਦਾ, ਉਹ ਇਨਸਾਨ ਉਸ ਸ਼ਾਂਤੀ ਨੂੰ ਵੀ ਨਹੀਂ ਸਮਝ ਸਕਦਾ, ਕਿਉਂਕਿ ਲਿਖਿਆ ਆ ਉਹ ਸ਼ਾਂਤੀ ਜਿਹੜੀ ਸਾਰੀ ਸਮਝ ਤੋਂ ਪਰੇ ਆ, ਤੁਹਾਡੇ ਦਿਲਾਂ ਉੱਤੇ ਰਾਜ ਕਰੇ। ਉਹ ਸ਼ਾਂਤੀ ਜਿਹੜੀ ਸਾਰੀ ਸਮਝ ਤੋਂ ਪਰੇ। ਇਹਦਾ ਸਿੱਧਾ ਸਿੱਧਾ ਮਤਲਬ ਕੀ ਹੈ? ਇਹਦੀ ਗਹਿਰਾਈ ਨੂੰ ਸਮਝਣਾ ਹੈ। ਖੁਦਾ ਨੂੰ ਪਤਾ ਆ ਸਾਡੇ ਜੀਵਨ ਵਿੱਚ ਦੁੱਖ ਆਵੇਗਾ, ਕਸ਼ਟ ਆਉਣਗੇ, ਅਜਮਾਇਸ਼ਾਂ ਆਉਣਗੀਆਂ, ਮੁਸੀਬਤਾਂ ਆਉਣਗੀਆਂ। ਇਹਨਾਂ ਮੁਸੀਬਤਾਂ ਦਾ ਮੁਕਾਬਲਾ ਕਰਨ ਦੇ ਲਈ ਪਰਮੇਸ਼ਵਰ ਨੇ ਪਹਿਲਾਂ ਇੰਤਜ਼ਾਮ ਕੀਤਾ ਔਰ ਪ੍ਰਭੂ ਯਿਸੂ ਮਸੀਹ ਨੇ ਕਿਹਾ, ਆਪਣੀ ਸ਼ਾਂਤੀ ਮੈਂ ਤੁਹਾਨੂੰ ਦਿੰਦਾ ਹਾਂ, ਜਿਵੇਂ ਸੰਸਾਰ ਦਿੰਦਾ ਆ ਮੈਂ ਤੁਹਾਨੂੰ ਤਿਵੇਂ ਨਹੀਂ ਦਿੰਦਾ। ਜਿੱਦਾਂ ਸੰਸਾਰ ਦਿੰਦਾ ਮੈਂ ਇਹ ਸ਼ਾਂਤੀ ਤੁਹਾਨੂੰ ਉੱਦਾਂ ਨਹੀਂ ਦਿੰਦਾ। ਨਾਲ ਪ੍ਰੋਮਿਸ ਕਰਦਾ ਤੁਹਾਡਾ ਦਿਲ ਨਾ ਘਬਰਾਵੇ। ਦੱਸਦਾ ਪਿਆ ਹੈ ਵੀ ਤੁਹਾਡਾ ਦਿਲ ਨਾ ਘਬਰਾਵੇ, ਤੁਹਾਡੇ ਅੰਦਰ ਮੈਂ ਉਹ ਸ਼ਾਂਤੀ ਕਾਇਮ ਕਰਨ ਲੱਗਿਆ ਹਾਂ, ਤੁਹਾਨੂੰ ਮੈਂ ਉਹ ਸ਼ਾਂਤੀ ਦੇਣ ਲੱਗਿਆ ਹਾਂ। ਮੌਤ ਵੀ ਇਸ ਸ਼ਾਂਤੀ ਦਾ ਕੁਝ ਵਿਗਾੜ ਨਹੀਂ ਕਰ ਸਕੇਗੀ। ਬੇਸ਼ੱਕ ਜੀਵਨ ਪੂਰੀ ਤਰ੍ਹਾਂ ਉੱਜੜ ਵੀ ਜਾਵੇ, ਇਸ ਸ਼ਾਂਤੀ ਦੇ ਵਿੱਚ ਕੋਈ ਭੰਗ ਪਵੇਗਾ ਨਹੀਂ। ਕਿਉਂ ਭਲਾ? ਇਸ ਤੋਂ ਪਹਿਲਾਂ ਖੁਦਾ ਅਯੂਬ ਦੇ ਸਮੇਂ ਦੇ ਵਿੱਚ ਇਸ ਚੀਜ਼ ਨੂੰ ਇਨਸਾਨ ਦੇ ਲਈ ਨਮੂਨੇ ਦੇ ਤੌਰ ਤੇ ਰੱਖ ਚੁੱਕਿਆ। ਸਭ ਕੁਝ ਉੱਜੜਨ ਤੋਂ ਬਾਅਦ ਸਾਡੇ ਕੋਲ ਤੇ ਪਵਿੱਤਰ ਆਤਮਾ ਆ, ਸਾਡੇ ਕੋਲ ਤੇ ਕਲਾਮ ਦਾ ਬੀਜ ਆ, ਅਸੀਂ ਤੇ ਪਰਮੇਸ਼ਵਰ ਦਾ ਮੰਦਰ ਆ, ਪਰਮੇਸ਼ਵਰ ਸਾਡੇ ਅੰਦਰ ਵਸਦਾ ਆ। ਲੇਕਿਨ ਅਯੂਬ ਦੇ ਸਮੇਂ ਵਿੱਚ ਪ੍ਰਸਥਿਤੀ ਅਲੱਗ ਸੀ।
ਔਰ ਅਯੂਬ ਦੇ ਸਮੇਂ ਦੀ ਪ੍ਰਸਥਿਤੀ ਨੂੰ ਜਦੋਂ ਅਸੀਂ ਦੇਖਦੇ ਹਾਂ ਤੇ ਅਯੂਬ ਦਾ ਸਭ ਕੁਝ ਉਜੜ ਗਿਆ, ਸਭ ਕੁਝ ਅਯੂਬ ਦਾ ਉਜੜ ਗਿਆ, ਇੱਥੋਂ ਤੱਕ ਕਿ ਉਹਦੇ ਬੱਚੇ ਤੱਕ ਵੀ ਮਰ ਗਏ, ਕਾਰੋਬਾਰ ਸਭ ਕੁਝ ਤਹਿਸ ਨਹਿਸ ਹੋ ਗਿਆ। ਔਰ ਉਸ ਬੰਦੇ ਦੇ ਅੰਦਰੋਂ ਲਫ਼ਜ਼ ਨਿਕਲਦੇ ਆ, ਇਹੋ ਹੀ ਸ਼ਾਂਤੀ ਜਿਹੜੀ ਯਿਸੂ ਮਸੀਹ ਕਹਿੰਦਾ ਨਾ, ਮੈਂ ਤੁਹਾਨੂੰ ਦਿੰਦਾ ਜਿੱਦਾਂ ਸੰਸਾਰ ਨਹੀਂ। ਉਸ ਸਮੇਂ ਪਰਮੇਸ਼ਵਰ ਦੇ ਨਾਲ ਮਨ ਲਾਇਆ ਹੋਇਆ ਸੀ, ਇਸ ਕਰਕੇ ਪਰਮੇਸ਼ਵਰ ਦੀ ਸ਼ਾਂਤੀ ਉਹਦੇ ਅੰਦਰ ਵੀ ਸੀ। ਉਹ ਅਯੂਬ ਕਹਿੰਦਾ ਫਿਰ, ਜਿਹਨੇ ਦਿੱਤਾ ਉਹਨੇ ਲਿਆ, ਉਹਦਾ ਨਾਮ ਮੁਬਾਰਕ। ਸੋ ਅਯੂਬ ਦੇ ਇਹ ਸ਼ਬਦ ਉਹਨਾਂ ਲੋਕਾਂ ਦੇ ਲਈ ਇੱਕ ਮਿਸਾਲ ਹੈ ਜਿਹੜੇ ਪਰਮੇਸ਼ਵਰ ਦੇ ਵਿੱਚ ਚੱਲਣਾ ਚਾਹੁੰਦੇ। ਸਾਡੇ ਉੱਤੇ ਤਾਂ ਇੱਦਾਂ ਦਾ ਦੁੱਖ ਅਜੇ ਨਹੀਂ ਆਇਆ, ਸਾਡੇ ਬੀਵੀ ਬੱਚੇ ਸਲਾਮਤ ਆ, ਸਾਡਾ ਕਾਰੋਬਾਰ ਥੋੜ੍ਹਾ ਬਹੁਤਾ ਘਟ ਗਿਆ ਹੋਵੇਗਾ, ਥੋੜ੍ਹਾ ਬਹੁਤਾ ਅਸੀਂ ਲਾਸ ਦੇ ਵਿੱਚ ਚਲੇ ਗਏ ਹੋਵਾਂਗੇ, ਥੋੜ੍ਹਾ ਬਹੁਤਾ ਸਾਡਾ ਨੁਕਸਾਨ ਹੋ ਗਿਆ ਹੋਵੇਗਾ, ਲੇਕਿਨ ਜੇ ਅਯੂਬ ਦੇ ਜੀਵਨ ਨੂੰ ਅਸੀਂ ਦੇਖੀਏ, ਪੂਰਾ ਕਾਰੋਬਾਰ ਉੱਜੜ ਗਿਆ, ਤਹਿਸ ਨਹਿਸ ਹੋ ਗਿਆ, ਬਾਲ ਬੱਚੇ ਮਰ ਗਏ, ਤੇ ਹੁਣ ਇਸ ਕਾਬਲ ਵੀ ਨਹੀਂ ਗਾ ਉਹ, ਇਸ ਲਾਇਕ ਵੀ ਨਹੀਂ ਰਿਹਾ ਕਿ ਉਹ ਕੋਈ ਯਤਨ ਕਰੇ, ਮਿਹਨਤ ਕਰੇ ਤੇ ਦੁਬਾਰਾ ਆਪਣੇ ਆਪ ਨੂੰ ਸਟੈਂਡ ਕਰ ਸਕੇ, ਯਾਨੀ ਕਿ ਸਰੀਰਕ ਹਾਲਤ ਵੀ ਇੱਦਾਂ ਦੀ ਹੈ। ਲੇਕਿਨ ਉਹਦੇ ਕੋਲ ਪਰਮੇਸ਼ਵਰ ਦੇ ਤਸੱਲੀ ਭਰੇ ਸ਼ਬਦ ਆ ਤੇ ਉਹਨੇ ਉਸ ਤਸੱਲੀ ਨੂੰ ਗੁਆਚਣ ਦਿੱਤਾ ਨਹੀਂ। ਆਓ ਅਸੀਂ ਵੀ ਫੈਸਲਾ ਕਰੀਏ, ਪਰਮੇਸ਼ਵਰ ਦੇ ਵਚਨ ਝੂਠੇ ਨਹੀਂ ਹੈ, ਪਰਮੇਸ਼ਵਰ ਝੂਠਾ ਨਹੀਂ, ਪਰਮੇਸ਼ਵਰ ਬੇਵਫਾ ਨਹੀਂ। ਉਹ ਕੱਲ੍ਹ, ਅੱਜ ਤੇ ਯੁੱਗੋ ਯੁੱਗ ਇੱਕੋ ਜਿਹਾ ਆ। ਉਹ ਜਿਹੜਾ ਇੱਕੋ ਜਿਹਾ ਆ, ਉਹਦੇ ਉੱਤੇ ਪੂਰਨ ਭਰੋਸਾ ਰੱਖੀਏ ਔਰ ਉਹਦੀ ਦਿੱਤੀ ਹੋਈ ਤਸੱਲੀ ਨੂੰ ਆਪਣੇ ਦਿਲ ਦੇ ਵਿੱਚ, ਦਿਲ ਦੀਆਂ ਗਹਿਰਾਈਆਂ ਦੇ ਵਿੱਚ ਲੈ ਚੱਲੀਏ, ਤਾਂ ਕਿ ਹਾਲਾਤ ਕੈਸੇ ਵੀ ਹੋਣ ਅਸੀਂ ਡਟ ਕੇ ਉਹਦੇ ਸਾਹਮਣੇ ਖੜੋ ਸਕੀਏ। ਦੁਆ ਕਰਦੇ ਹਾਂ। ਪਿਆਰੇ ਖੁਦਾਵੰਦ ਖੁਦਾ, ਤੇਰੇ ਸ਼ੁਕਰਗੁਜ਼ਾਰ ਹਾਂ, ਤੇਰੀ ਦਇਆ, ਤੇਰੀ ਮੁਹੱਬਤ ਦੇ ਲਈ, ਤੇਰੇ ਨੇਕ ਵਾਅਦਿਆਂ ਦੇ ਲਈ। ਪਿਆਰੇ ਪ੍ਰਭੂ, ਤੇਰਾ ਧੰਨਵਾਦ ਕਰਦੇ ਹਾਂ। ਇਹ ਜੋ ਵਚਨ ਅਸੀਂ ਖੁਦਾਵੰਦ ਖੁਦਾ ਤੇਰੇ ਤੋਂ ਪਾਏ ਆ ਔਰ ਜਿੰਨਾ ਤੱਕ ਪਹੁੰਚਣ ਖੁਦਾਵੰਦ, ਇੱਕ ਇੱਕ ਜ਼ਿੰਦਗੀ ਦੇ ਉੱਤੇ ਤੇਰਾ ਵੱਡਾ ਅਨੁਗ੍ਰਹਿ ਮੰਗਦੇ ਹਾਂ ਮਸੀਹ ਯਿਸੂ ਦੇ ਨਾਮ ਦੇ ਵਿੱਚ, ਆਮੀਨ। ਮੈਂ ਦੱਸਣਾ ਚਾਹਾਂਗਾ ਆਪਣੇ ਸਾਰੇ ਸੁਣਨ ਵਾਲਿਆਂ ਨੂੰ, ਜਿੰਨੇ ਵੀ ਸੁਣਦੇ ਆ ਉਹ ਜ਼ਰੂਰ YouTube 'ਤੇ ਲਾਈਕ ਕਰਿਆ ਕਰਨ, ਉਹ ਜ਼ਰੂਰ ਅਗਰ ਕਮੈਂਟ ਕਰਨਾ ਆਉਂਦਾ ਤੇ ਕਮੈਂਟ ਕਰਿਆ ਕਰਨ, ਉਹ ਜ਼ਰੂਰ ਸਬਸਕ੍ਰਾਈਬ ਕਰਨ ਜਿਨ੍ਹਾਂ ਨੇ ਨਹੀਂ ਕੀਤਾ ਅਜੇ ਤੱਕ, ਉਹ ਜ਼ਰੂਰ ਇਹਨੂੰ ਸ਼ੇਅਰ ਕਰਿਆ ਕਰਨ ਤਾਂ ਕਿ ਖੁਦਾਵੰਦ ਖੁਦਾ ਦਾ ਇਹ ਜ਼ਿੰਦਗੀ ਬਖਸ਼ ਕਲਾਮ ਉਹਨਾਂ ਲੋਕਾਂ ਤੱਕ ਵੀ ਪਹੁੰਚ ਸਕੇ ਜਿਹੜੇ ਅਜੇ ਤੱਕ ਹਨੇਰੇ ਦੇ ਵਿੱਚ ਬੈਠੇ ਆ, ਤੇ ਉਹਨਾਂ ਤੱਕ ਵੀ ਪਹੁੰਚ ਸਕੇ ਜਿਹੜੇ ਹਨੇਰੇ ਤੋਂ ਛੁਡਾ ਕੇ ਚਾਨਣ ਦੇ ਵਿੱਚ ਤੇ ਆ ਗਏ, ਲੇਕਿਨ ਇੱਕ ਨਵੇਂ ਹਨੇਰੇ ਨੇ ਉਹਨਾਂ ਨੂੰ ਘੇਰ ਰੱਖਿਆ ਆ, ਉਹ ਉਸ ਘੇਰੇ ਤੋਂ ਵੀ ਛੁੱਟ ਸਕਣ। ਇਸ ਲਈ ਜਿੱਥੇ ਅਸੀਂ ਆਪਣਾ ਫਰਜ਼ ਪੂਰਾ ਕਰਦੇ ਹਾਂ ਕਿ ਇਹੋ ਜਿਹੇ ਸਾਰੇ ਸਿਸਟਮ ਨੂੰ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਔਰ ਖੁਦਾ ਦੇ ਸੱਚੇ ਔਰ ਜ਼ਿੰਦਗੀ ਬਖਸ਼ ਵਚਨਾਂ ਨੂੰ ਇਸ ਮਾਧਿਅਮ ਤੋਂ ਤੁਹਾਡੇ ਤੱਕ ਲੈ ਕੇ ਜਾਂਦੇ ਹਾਂ, ਟਾਈਮ ਕੱਢਦੇ ਹਾਂ ਇਹਨਾਂ ਨੂੰ ਸਿੱਖਣ ਦਾ, ਫਿਰ ਇਹਨਾਂ ਨੂੰ ਸਿਖਾਉਣ ਦਾ। ਸੋ ਉਸੇ ਤਰ੍ਹਾਂ ਤੁਸੀਂ ਵੀ ਥੋੜ੍ਹੀ ਬਹੁਤੀ ਆਪਣੀ ਜ਼ਿੰਮੇਵਾਰੀ ਨਿਭਾਓ, ਇਹਨੂੰ ਲਾਈਕ ਕਰੋ, ਇਹਨੂੰ ਸ਼ੇਅਰ ਕਰੋ, ਇਹਨੂੰ ਸਬਸਕ੍ਰਾਈਬ ਕਰੋ ਔਰ ਜਿੰਨੇ ਵੀ ਤੁਸੀਂ ਲੋਕਾਂ ਨੇ ਕਿਸੇ ਨੇ ਕੋਈ ਗਰੁੱਪ ਵਗੈਰਾ ਬਣਾਏ ਆ, ਆਪਣੇ ਗਰੁੱਪਾਂ ਵਿੱਚ ਪਹੁੰਚਾਓ ਤਾਂ ਕਿ ਲੋਕਾਂ ਤੱਕ ਸੱਚਾਈ ਪਹੁੰਚ ਸਕੇ। ਖੁਦਾ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ। ਆਓ ਆਖਰੀ ਕਲਮੇ ਦੇ ਨਾਲ ਸਮਾਪਤ ਕਰਦੇ ਹਾਂ। ਹੁਣ ਸਾਡੇ ਖੁਦਾ ਯਿਸੂ ਮਸੀਹ ਦਾ ਫਜ਼ਲ, ਖੁਦਾ ਬਾਪ ਦੀ ਮੁਹੱਬਤ, ਪਾਕ ਰੂਹ ਦੀ ਸੰਗਤ ਹੁਣ ਤੋਂ ਲੈ ਕੇ ਹਮੇਸ਼ਾ ਤੱਕ ਉਹਦੇ ਤਮਾਮ ਲੋਕਾਂ ਨਾਲ ਬਣੀ ਰਵੇ। ਆਮੀਨ।